ਹਾਂ ਬਈ, ਇੱਕ ਵਾਰੀ ਨਾ ਤੁਸੀਂ ਆਹ ਵਾਲੀ ਆਲੂ ਤੇ ਮੇਥੇ ਦੀ ਭੁਰਜੀ ਜਿਹੜੀ ਆਪਣੇ ਘਰੇ ਬਣਾ ਕੇ ਜ਼ਰੂਰ ਤਿਆਰ ਕਰੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਅਤੇ ਸਰਦੀਆਂ 'ਚ ਇਹ ਆਪਣੇ ਸਰੀਰ ਲਈ ਬਹੁਤ ਹੀ ਲਾਭਦਾਇਕ ਹੁੰਦੀ ਹੈ। ਇਸ ਕਰਕੇ ਤੁਸੀਂ ਇਹਨੂੰ ਜ਼ਰੂਰ ਬਣਾਓ। ਤੁਸੀਂ ਜਿਹੜੇ ਫਰੈਸ਼ ਮੇਥੇ ਨੇ ਹੈ ਨਾ, ਤੁਸੀਂ ਉਹ ਲੈ ਲਓ। ਉਹਨਾਂ ਨੂੰ ਕਰਨਾ ਕੀ ਹੈ, ਤੁਸੀਂ ਨੇ ਬਰੀਕ ਬਰੀਕ ਜਿਹੜੇ ਪੱਤੇ ਹੁੰਦੇ ਨੇ ਉਹਨਾਂ ਨੂੰ ਅਲੱਗ ਕਰ ਲਓ, ਟਾਹਣੀਆਂ ਨੂੰ ਅਲੱਗ ਕਰ ਲਓ। ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਕੀ ਕਰਨਾ, ਬਰੀਕ ਬਰੀਕ ਚੀਰ ਲਓ। ਚੀਰਨ ਤੋਂ ਬਾਅਦ ਤੁਸੀਂ ਇਹਨੂੰ ਵਧੀਆ ਚੰਗੀ ਤਰ੍ਹਾਂ ਨਾਲ ਗਰਮ ਪਾਣੀ ਦੇ ਨਾਲ ਇਹਨਾਂ ਨੂੰ ਤੁਸੀਂ ਧੋ ਲਓ। ਜਦੋਂ ਇਹ ਚੰਗੀ ਤਰ੍ਹਾਂ ਨਾਲ ਧੋਤੇ ਜਾਣ, ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਇੱਕ ਕੜਾਹੀ ਲੈ ਲਓ। ਕੜਾਹੀ ਦੇ ਵਿੱਚ ਹੈ ਜਿਹੜਾ ਸਰ੍ਹੋਂ ਦਾ ਤੇਲ ਹੈ ਉਹਨੂੰ ਐਡ ਕਰ ਲਓ। ਸਰ੍ਹੋਂ ਦਾ ਤੇਲ ਐਡ ਕਰਨ ਤੋਂ ਬਾਅਦ ਜਦੋਂ ਇਹ ਗਰਮ ਹੋ ਜੇ, ਉਸ ਤੋਂ ਬਾਅਦ ਇਹਦੇ 'ਚ ਤੁਸੀਂ ਜੀਰਾ ਐਡ ਕਰ ਦਿਓ। ਜੀਰਾ ਐਡ ਕਰਨ ਤੋਂ ਬਾਅਦ ਜਦੋਂ ਜੀਰਾ ਥੋੜ੍ਹਾ ਜਿਹਾ ਚਟਕ ਜੇ, ਉਸ ਤੋਂ ਬਾਅਦ ਇਹ 'ਚ ਹਰੀ ਮਿਰਚ ਬਰੀਕ ਕੱਟੀ ਹੋਈ, ਅਦਰਕ ਅਤੇ ਬਰੀਕ ਕੱਟੀ ਹੋਈ ਲਸਣ ਐਡ ਕਰ ਦਿਓ। ਉਸ ਤੋਂ ਬਾਅਦ ਤੁਸੀਂ ਇਹਦੇ 'ਚ ਬਰੀਕ ਕੱਟਿਆ ਹੋਇਆ ਪਿਆਜ਼ ਹੈ ਜਿਹੜਾ ਉਹਨੂੰ ਵੀ ਐਡ ਕਰ ਦਿਓ। ਉਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਓ ਜਿੰਨਾ ਟਾਈਮ ਇਹਦਾ ਜਿਹੜਾ ਕਲਰ ਹੈ ਉਹ ਚੇਂਜ ਨਾ ਹੋ ਜੇ। ਜ਼ਿਆਦਾ ਨਹੀਂ ਭੁੰਨਣਾ ਹੈਗਾ, ਬਸ ਥੋੜ੍ਹਾ ਹਲਕਾ ਜਿਹਾ ਗੋਲਡਨ ਬਰਾਊਨ ਹੋਣ ਤੱਕ ਤੁਸੀਂ ਇਹਨੂੰ ਭੁੰਨ ਲਓ। ਉਸ ਤੋਂ ਬਾਅਦ ਜਿਹੜਾ ਤੁਹਾਡਾ ਬਰੀਕ ਕੱਟਿਆ ਹੋਇਆ ਮੇਥਾ ਤੁਸੀਂ ਉਹ ਵੀ ਇਹਦੇ 'ਚ ਐਡ ਕਰ ਦਿਓ। ਉਸ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿਓ। ਮਿਕਸ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਜਦੋਂ ਹਲਕਾ ਜਿਹਾ ਇਹ ਪੱਕ ਜੇ, ਉਸ ਤੋਂ ਬਾਅਦ ਤੁਸੀਂ ਇਹਨੂੰ ਢੱਕ ਕੇ ਰੱਖ ਦਿਓ ਥੋੜ੍ਹੇ ਟਾਈਮ ਲਈ। ਉਸ ਤੋਂ ਬਾਅਦ ਪੰਜ ਪੰਜ ਦਸ ਮਿੰਟਾਂ ਲਈ ਢੱਕਤਾ। ਉਸ ਤੋਂ ਬਾਅਦ ਜਿਹੜਾ ਇਹਦਾ ਪਾਣੀ ਹੈ ਉਹ ਅਲੱਗ ਹੋ ਗਿਆ, ਜਿਹੜਾ ਮੇਥਾ ਉਹ ਅਲੱਗ ਹੈ। ਇਹਦੇ 'ਚ ਐਕਸਟਰਾ ਪਾਣੀ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਉਸ ਤੋਂ ਬਾਅਦ ਤੁਸੀਂ ਇਹਦੇ 'ਚ ਆਲੂ ਪਾ ਦਿਓ। ਆਲੂ ਨੇ ਜਿਹੜੇ ਉਹ ਇਹੀ ਪਾਣੀ ਦੇ ਵਿੱਚ ਹੀ ਬਣ ਜਾਣਗੇ। ਇਸ ਤੋਂ ਬਾਅਦ ਇਹਨੂੰ ਢੱਕ ਕੇ ਰੱਖ ਦਿਓ। ਫਿਰ ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਮੇਥੇ ਦੀ ਭੁਰਜੀ ਉਹ ਚੰਗੀ ਤਰ੍ਹਾਂ ਨਾਲ ਪੱਕ ਗਈ। ਇਸ ਤੋਂ ਬਾਅਦ ਇਹਦੇ 'ਚ ਸਵਾਦ ਅਨੁਸਾਰ ਲੂਣ, ਹਲਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਮਿਕਸ ਕਰ ਦਿਓ। ਮਿਕਸ ਕਰਨ ਤੋਂ ਬਾਅਦ ਤੁਸੀਂ ਇਹਨੂੰ ਥੋੜ੍ਹਾ ਟਾਈਮ ਪਕਾਓ, ਜਦੋਂ ਇਹ ਪੂਰੀ ਚੰਗੀ ਤਰ੍ਹਾਂ ਨਾਲ ਪੱਕ ਜੇ, ਉਸ ਤੋਂ ਬਾਅਦ ਤੁਸੀਂ ਲਾਸਟ ਦੇ ਵਿੱਚ ਕੀ ਕਰਨਾ, ਮਿਰਚਾਂ ਪਾਉਣੀਆਂ ਨੇ। ਲਾਲ ਮਿਰਚ ਪਾਊਡਰ ਹੈ ਜਿਹੜਾ ਉਹ ਪਾਉਣਾ, ਕਿਉਂਕਿ ਜੇ ਤੁਸੀਂ ਇਹਨੂੰ ਪਹਿਲਾਂ ਪਾਉਂਗੇ ਤਾਂ ਜਿਹੜੀ ਤੁਹਾਡੀ ਭੁਰਜੀ ਉਹ ਸਾਰੀ ਥੱਲੇ ਲੱਗ ਜੂਗੀ। ਇਸ ਕਰਕੇ ਤੁਸੀਂ ਇਹਨੂੰ ਜਦੋਂ ਤੁਹਾਡੀ ਭੁਰਜੀ ਪੂਰੀ ਚੰਗੀ ਤਰ੍ਹਾਂ ਨਾਲ ਪੱਕ ਜੇ, ਦੋ ਚਾਰ ਮਿੰਟ ਪਹਿਲਾਂ ਤੁਸੀਂ ਇਹਦੇ 'ਚ ਐਡ ਕਰੋ। ਤੁਹਾਡੀ ਭੁਰਜੀ ਜਿਹੜੀ ਬਣ ਕੇ ਤਿਆਰ ਹੋ ਗਈ। ਹੁਣ ਤੁਸੀਂ ਇਹਨੂੰ ਇੰਜੋਏ ਕਰੋ। ਸਰਦੀਆਂ ਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ, ਇਸ ਕਰਕੇ ਤੁਸੀਂ ਜ਼ਰੂਰ ਟਰਾਈ।